ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਇੰਟਰਨੈਟ ਚਲਾਉਂਦੇ ਹੋਵੋਗੇ ਤੇ ਬਹੁਤ ਸਾਰੀਆਂ ਵੀਡੀਓ ਦੇਖਦੇ ਹੋਵੋਗੇ, ਪਰ ਅੱਜ ਜਿਹੜੀ ਵੀਡੀਓ ਅਸੀਂ ਤੁਹਾਡੇ ਮੂਹਰੇ ਲੈ ਕੇ ਆ ਰਹੇ ਹਾਂ, ਇਹਨੂੰ ਸਕਿਪ ਨਾ ਕਰਿਓ ਜੇ, ਇਹਨੂੰ ਛੱਡਿਓ ਜੇ ਨਾ, ਕਿਉਂ ਆਪਾਂ ਗੱਲਬਾਤ ਕਰਾਉਨੇ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਿੱਲੂ ਰਾਮ ਹੈ ਜੀ।
ਬਿੱਲੂ ਰਾਮ ਜੀ, ਤੁਸੀਂ ਅਹ, ਕਦੋਂ ਤੋਂ ਇਹ ਜਿਹੜਾ ਕੰਮ ਕਰਦੇ ਹੋ? ਪਹਿਲਾਂ ਮੈਂ ਦ- ਇਹ ਤੁਸੀਂ ਇਹ ਦੱਸੋ ਵੀ ਕਿਹੜਾ ਕੰਮ ਤੁਸੀਂ ਕਰਦੇ ਹੋ, ਗਰਮੀਆਂ 'ਚ ਕੀ ਕਰਦੇ ਹੋ ਤੇ ਹੁਣ ਕੀ ਕਰਦੇ ਹੋ?
ਗਰਮੀਆਂ 'ਚ ਗੂੰਦ ਕਤੀਰੇ ਵਾਲਾ ਲੈਮਨ ਜਲਜੀਰਾ ਜੀ, ਸਿਆਲਾਂ ਦੇ ਵਿੱਚ ਸ਼ਕਰਕੰਦੀ ਜੀ।
ਹੂੰ ਹੂੰ
ਬਾਕੀ ਜੋ ਵੀ ਸੌਦਾ ਮਿਲ ਜੇ ਜੀ, ਰੋਟੀ ਕਮਾਉਣ ਬਾਰੇ ਲਾਉਣਾ ਪੈਂਦਾ ਜੀ।
ਹੂੰ
ਵਿਹਲੇ ਨਹੀਂ ਰਹੀਦਾ, ਰੋਟੀ ਕਮਾ ਕੇ ਖਾਈ ਦੀ ਹੈ ਜੀ।
ਹੂੰ ਹੂੰ ਹੂੰ
ਚੌਂਹਠ ਸਾਲ ਦੀ ਉਮਰ ਹੈ ਜੀ, ਮਿਹਨਤ ਕਰਕੇ ਰੋਟੀ ਖਾਈ ਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਤੇ ਇਹ ਹੁਣ ਜਿਵੇਂ ਆ ਸ਼ੱਕਰਕੰਦੀ ਦਾ ਤੁਸੀਂ ਕੀਤਾ ਹੋਇਆ ਵੀ ਕਿਵੇਂ ਆ ਕੰਮ?
ਬਸ ਜੀ ਦੋ ਤਿੰਨ ਸੌ ਰੁਪਇਆ ਬਣ ਜਾਂਦਾ ਜੀ ਗੁਜ਼ਾਰੇ ਜੋਗਾ।
ਹੂੰ ਦੋ
ਬਾਕੀ ਸ਼ਕਰਕੰਦੀ ਵੀ ਮੁੱਲ ਦੀ ਆ, ਪਾਥੀਆਂ ਵੀ ਮੁੱਲ ਦੀਆਂ, ਚਟਨੀ ਵਗੈਰਾ ਹਰ ਚੀਜ਼ ਮੁੱਲ ਦੀ ਆਉਂਦੀ।
ਹੂੰ ਸਾਰਾ ਕੁਝ ਮੁੱਲ ਦਾ ਲਿਆ ਕੇ ਤਿੰਨ ਸੌ ਰੁਪਏ ਚ ਤਾਂ ਫਿਰ ਬਚਦਾ ਹੀ ਕੁਝ ਨਹੀਂ ਹੋਣਾ।
ਹਾਂ ਜੀ, ਹਾਂ ਬਸ ਜੀ, ਬਸ ਰੋਟੀ ਗੁਜ਼ਾਰਾ ਹੀ ਹੈ, ਕਿਤੇ ਤਿੰਨ ਸੌ ਕਿਤੇ ਚਾਰ ਸੌ, ਇੰਨਾ ਕੀ ਹੈ ਜੀ ਬਸ।
ਹੂੰ ਤੇ ਉਹਦੇ ਚ ਫਿਰ ਆਹ ਜਿਹੜਾ ਸਮਾਨ ਲਿਆਉਣਾ ਫਿਰ ਤਾਂ ਬੱਚਤ ਹੀ ਸੌ ਪੰਜਾਹ ਰੁਪਏ ਦੀ ਹੁੰਦੀ ਹੋਊਗੀ।
ਨਹੀਂ ਜੀ, ਸਮਾਨ ਦੇ ਕੱਢ ਕੇ, ਸਮਾਨ ਦੇ ਸਮਾਨ ਦੇ ਕੱਢ ਕੇ ਤਿੰਨ ਚਾਰ ਸੌ ਰੁਪਇਆ ਬਣ।
ਅੱਛਾ, ਹੂੰ ਇਹ ਇਮਾਨਦਾਰੀ ਨਾਲ ਦੱਸ ਰਹੇ ਆ। ਤੇ ਇਸ ਉਮਰ 'ਚ ਕਿਉਂ ਕਰਨਾ ਪੈਂਦਾ ਕੰਮ? ਨਹੀਂ ਲੋਕ ਹੁੰਦੇ ਆ ਵੀ ਬਈ ਬਜ਼ੁਰਗ ਅਵਸਥਾ ਦੇ ਵਿੱਚ ਆ ਕੇ ਘਰੇ ਆਰਾਮ ਨਾਲ ਬਹਿ ਜਾਂਦੇ ਆ, ਤੁਹਾਨੂੰ ਕਿਉਂ ਕਰਨਾ ਪੈਂਦਾ?
ਹੁਣ ਜੀ ਕੀਤਾ ਕੀ ਜਾਏ, ਆਪਣੇ ਲੜਕਾ ਲੁੜਕਾ ਹੈ ਨਹੀਂ ਕੋਈ, ਇਹ ਰੋਟੀ ਦਾ ਗੁਜ਼ਾਰਾ ਆਪ ਹੀ ਕਰਨਾ ਪੈਂਦਾ ਜੀ।
ਹੂੰ ਹੂੰ
ਵੱਡੇ ਭਰਾ ਕੋਲ ਰਹੀਦਾ, ਉਹ ਵੀ ਬਜ਼ੁਰਗ ਹੈ, ਉਹਨਾਂ ਨੂੰ ਤਾਂ ਆਪਾਂ ਸਹਾਰਾ ਦੇਣ ਦਾ ਹੱਕ ਹੈ ਆਪਣਾ, ਉਹਨਾਂ ਕੋਲੋਂ ਆਪਾਂ ਕੀ ਮੰਗਾਂਗੇ।
ਹੂੰ ਹੂੰ ਹੂੰ
ਚਲੋ ਇੰਨਾ ਵੀ ਰੇਹੜੀ ਨਾਲ ਆਪਦਾ ਗੁਜ਼ਾਰਾ ਕਰੀ ਜਾਂਦੇ ਰੋਟੀ ਦਾ। ਕੋਈ ਮਾੜਾ ਚੰਗਾ ਕਰਨਾ ਕਰਾਂਗੇ ਤਾਂ ਕੱਲ੍ਹ ਨੂੰ ਕਿਸੇ ਤੋਂ ਮਾੜੇ ਕਹਾਵਾਂਗੇ, ਕੀ ਫਾਇਦਾ।
ਹੂੰ
ਆਪਦੀ ਮਿਹਨਤ ਕਰਾਂਗੇ, ਮਿਹਨਤ ਕਰਕੇ ਰੋਟੀ ਮਿਲੀ ਜਾਵੇ, ਪਰਮਾਤਮਾ ਨੂੰ ਬਹੁਤ ਸ਼ੁਕਰ ਹੈ ਜੀ।
ਹੂੰ ਤੁਸੀਂ ਮਿਹਨਤ ਕਰਦੇ ਹੋ ਤੇ ਬਹੁਤ ਸਾਰੇ ਜਿਹੜੇ ਨੌਜਵਾਨ ਅੱਜ ਕੱਲ੍ਹ ਐਂ ਕਹਿੰਦੇ ਆ ਵੀ ਅਸੀਂ ਮਿਹਨਤ ਨਹੀਂ ਕਰਨੀ, ਸਾਨੂੰ ਕੋਈ ਹੋਰ ਤਰੀਕਾ ਆ ਜੇ ਵੀ ਅਸੀਂ ਸਿੱਧੇ ਪੈਸੇ ਬਹੁ- ਬਹੁਤ ਸਾਰੇ ਇਕੱਠੇ ਕਰ ਲਈਏ, ਉਹਨਾਂ ਨੂੰ ਕੀ ਕਹਿਣਾ?
ਨਹੀਂ ਜੀ, ਉਹ ਫਿਰ ਤਰੀਕਾ ਮਾੜਾ ਹੀ ਹੈ ਜੀ।
ਹੂੰ
ਅਸੀਂ ਕਹਿੰਦੇ ਵੀ ਜੇ ਮਿਹਨਤ ਕਰਨਗੇ ਕੱਲ੍ਹ ਨੂੰ ਫਲ ਬਦਲ ਫੁੱਲਣਗੇ, ਕੋ ਬਣਨਗੇ।
ਹੂੰ
ਜੇ ਨਜਾਇਜ਼ ਕਰਨਗੇ ਤਾਂ ਉਹ ਨਜਾਇਜ਼ ਉਹਨਾਂ ਤੇ ਪਊਗੀ, ਕੱਲ੍ਹ ਨੂੰ ਮਾੜੇ ਕਹਾਉਣਗੇ ਰਿਸ਼ਤੇਦਾਰੀ 'ਚ ਵੀ, ਯਾਰਾਂ ਦੋਸਤਾਂ 'ਚ ਵੀ, ਬੰਦਿਆਂ 'ਚ ਵੀ।
ਹੂੰ
ਅਸੀਂ ਕਹਿੰਦੇ ਮਿਹਨਤ ਕਰਕੇ ਖਾਓ, ਚੰਗਾ ਹੈ।
ਹੂੰ
ਮਿਹਨਤ ਦੀ ਕਮਾਈ ਫਲਦੀ ਵੀ ਹੈ, ਮਿਹਨਤ ਦੀ ਕਮਾਈ ਦਾ ਰੰਗ ਵੀ ਬਣਦਾ।
ਹੂੰ
ਜੇ ਆਪਾਂ ਕਹਿੰਦਾ ਠੱਗੀ ਠੋਰੀ ਕਰਾਂਗੇ, ਕਿਸੇ ਕੋਲੋਂ ਚੱਕ ਕੇ ਖਾ ਲਾਂਗੇ, ਉਹ ਫਲਦਾ ਨਹੀਂ ਗਾ, ਉਹਦਾ ਕੋਈ ਫਾਇਦਾ।
ਜੈਤੋ ਦਾ ਕੋਈ ਐਸਾ ਬੰਦਾ ਨਹੀਂ ਹੋਣਾ ਜਿਹੜਾ ਤੁਹਾਨੂੰ ਜਾਣਦਾ ਨਾ ਹੋਵੇ, ਸਾਰੇ ਜਾਣਦੇ ਆ।
ਹਾਂ, ਜਾਣਦੇ ਸਰ ਸਾਰੇ। ਹਾਂ
ਤੇ ਸਾਰਿਆਂ ਨੂੰ ਇਹ ਅਪੀਲ ਕਰੋ ਕਿ ਵੀ ਮੈਂ ਮੇਰੇ ਨਾਲ ਮੈਂ ਇੱਕ ਮਿਹਨਤਕਸ਼ ਬੰਦਾ ਹਾਂ ਤੇ ਮਿਹਨਤ ਕਰਕੇ ਆਪਦਾ ਰੋਜ਼ਗਾਰ ਕਰਦਾ ਤੇ ਮੇਰੇ ਤੋਂ ਮੇਰੀਆਂ ਚੀਜ਼ਾਂ ਖਰੀਦਦੇ ਰਹੋ, ਇਹ ਜ਼ਰੂਰ ਕਹਿ ਦਿਓ ਇਹਨਾਂ ਨੂੰ।
ਠੀਕ ਹੈ ਸਰ, ਬੜੀ ਮਿਹਰਬਾਨੀ। ਜਿਹੜਾ ਮੈਨੂੰ ਕੋਈ ਦੋ ਰੁਪਏ ਵਟਾਉਂਦਾ, ਮੈਂ ਤਾਂ ਉਹਨੂੰ ਆਸ਼ੀਰਵਾਦ ਹੀ ਦਿੰਦਾ ਵੀ ਪਰਮਾਤਮਾ ਉਹਨੂੰ ਦਿਨ ਦੁੱਗਣਾ ਰਾਤ ਚੌਗੁਣਾ ਦੇਵੇ।
ਅਸੀਂ ਬਹੁਤ ਸਾਰਾ ਖਰਚਾ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਬਹੁਤ ਵੱਡੇ ਵੱਡੀਆਂ ਦੁਕਾਨਾਂ ਤੋਂ, ਮਾਲ ਤੋਂ ਬਿਨਾਂ ਕਿਸੇ ਸੋਚੇ ਸਮਝੇ, ਬਿਨਾਂ ਕੋਈ ਰੇਟ ਕੀਤੇ ਅਸੀਂ ਲੈ ਆਉਂਦੇ ਹਾਂ। ਪਰ ਇਹਨਾਂ ਕੋਲੇ ਜੇਕਰ ਅਸੀਂ ਇਹਨਾਂ ਤੋਂ ਇੱਕ ਪੈ- ਇੱਕ ਕੌਲੀ ਜਾਂ ਇੱਕ ਪੈਕਟ ਅਸੀਂ ਇਹਨਾਂ ਦੇ ਖਾਣਾ ਜੋ ਵੀ ਬਣਾਉਂਦੇ ਆ, ਚਾਹੇ ਜਲਜੀਰਾ ਚਾਹੇ ਇਹ ਹੁਣ ਸ਼ੱਕਰਕੰਦੀ ਅ, ਖਵਾ ਰਹੇ ਆ, ਉਹ ਖਾ ਲਾਂਗੇ ਤਾਂ ਇਹਨਾਂ ਨੂੰ ਬਹੁਤ ਵੱਡਾ ਹੌਸਲਾ ਹੋਣਾ ਤੇ ਇਹਨਾਂ ਦੀ ਇਨਕਮ ਜੇਕਰ ਵਧੂਗੀ ਤਾਂ ਇਹਨਾਂ ਦੀ ਜ਼ਿੰਦਗੀ ਬੜੀ ਸੌਖੀ ਹੋ ਜਾਣੀ ਹੈ।
ਹਾਂਜੀ ਹਾਂ, ਉਹੀ ਰੋਟੀ ਦਾ ਗੁਜ਼ਾਰਾ ਹੋ ਜਾਊਗਾ ਜੀ। ਹੁਣ ਜਾਂ ਲੈਮਨ ਲਾਉਣਾ ਜੀ, ਨਿੰਬੂ ਗੂੰਦ ਕਤੀਰੇ ਵਾਲਾ ਵਧੀਆ ਬਣਾਈਦਾ ਜੀ, ਉਹਦੇ 'ਚ ਪੰਜ ਰੁਪਏ ਗਲਾਸ ਦੇ ਬਣ ਜਾਂਦੇ ਆ ਜੀ, ਪੰਦਰਾਂ ਕੁ ਰੁਪਏ ਦੀ ਲਾਗਤ ਹੁੰਦੀ ਹੈ।
ਹੂੰ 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 ਹੂੰ
ਜੇ ਕੋਈ ਇੱਕ ਗਲਾਸ ਪੀ ਜੂਗਾ ਤਾਂ ਉਹ ਸਾਨੂੰ ਪੰਜ ਬਣਨਗੇ।
ਤੇ ਪੰਜ ਰੁਪਏ ਗਲਾਸ ਦੇ ਬਣਦੇ, ਜੇਕਰ ਤੁਸੀਂ ਪੰਜ ਸੌ ਰੁਪਿਆ ਬਣਾਉਣਾ ਹੈਗਾ ਤਾਂ ਫਿਰ ਇਹਨਾਂ ਨੂੰ ਘੱਟੋ ਘੱਟ ਸੌ ਬੰਦਾ ਤਾਂ ਜੈਤੋ ਦਾ ਰੋਜ਼ ਇਹਨਾਂ ਕੋਲੇ ਲੈਮਨ ਦਾ ਪੀਵੇ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਤੁਸੀਂ ਹਨਾ ਜਿਵੇਂ ਵੀ ਇਕੱਲੇ ਜ਼ਿੰਦਗੀ ਮੁਸ਼ਕਿਲ ਦੇ ਨਾਲ ਕੱਟ ਰਹੇ ਹੋ, ਇਕਲਾਪਾ ਕਿੰਨਾ ਕੁ ਮਾੜਾ ਹੈ?
ਆਪਾਂ ਦਾ ਮਾੜਾ ਹੀ ਹੁੰਦਾ ਜੀ, ਬਾਕੀ ਕੀਤਾ ਵੀ ਕੀ ਜਾਵੇ, ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਹੋਣਾ।
ਹੂੰ
ਜਿੰਨਾ ਕੁ ਸੰਜੋਗ ਹੁੰਦਾ ਉਨਾ ਕੁ ਚੱਲਦਾ ਜੀ।
ਹੂੰ
ਇੱਥੇ ਤਾਂ ਮਾਂ ਪਿਓ ਬੈਠੇ ਰਹਿੰਦੇ ਆ, ਜਿਹੜੇ ਪੁੱਤ ਹੁੰਦੇ ਉਹ ਤੁਰ ਜਾਂਦੇ ਆ।
ਹੂੰ ਹੂੰ
ਕਈ ਵਾਰੀ ਐਸੀ ਕਹਾਣੀ ਬਣਦੀ ਕਿ ਪੁੱਤ ਬੈਠੇ ਰਹਿੰਦੇ ਆ, ਮਾਂ ਪਿਓ ਤੁਰ ਜਾਂਦੇ ਆ।
ਹੂੰ
ਇਹ ਤਾਂ ਵਾਹਿਗੁਰੂ ਦਾ ਭਾਣਾ ਹੈ ਜੀ, ਇਹਨੂੰ ਮੰਨ ਕੇ ਚੱਲਣਾ ਪੈਣਾ।
ਹੂੰ ਹੂੰ ਤੇ ਇੱਕ ਗੱਲ ਹੋਰ ਕਹੀਏ ਵੀ ਜਿਵੇਂ ਤੁਸੀਂ ਮਿਹਨਤ ਕਰਦੇ ਹੋ ਤੇ ਕਈ ਕਹਿੰਦੇ ਵੀ ਉਹ ਹੋਣਾ ਚਾਹੀਦਾ ਵੀ ਕੋਈ ਗੱਲ ਨਹੀਂ, ਇਮਾਨਦਾਰੀ ਦਾ ਕੋਈ ਕੰਮ ਨਹੀਂ ਹੁੰਦਾ, ਜਿਹੜਾ ਬੰਦਾ ਬੇਈਮਾਨੀ ਕਰਦਾ ਉਹ ਬਹੁਤ ਜ਼ਿਆਦਾ ਚੜ੍ਹਾਈ ਕਰ ਜਾਂਦਾ। ਤੁਸੀਂ ਇਸ ਉਮਰ 'ਚ ਵੀ ਮਿਹਨਤ ਕਰਦੇ ਹੋ, ਫਿਰ ਵੀ ਰੋਟੀ ਦਾ ਹੀ ਗੁਜ਼ਾਰਾ ਹੁੰਦਾ।
ਬਸ ਜੀ ਮਿਹਨਤ ਦੇ ਵਿੱਚ ਤਾਂ ਅੱਜ ਕੱਲ੍ਹ ਰੋਟੀ ਦਾ ਗੁਜ਼ਾਰਾ ਹੀ ਹੈ। ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ ਉਹਨਾਂ ਦਾ ਤਾਂ ਹੋ ਹੀ ਜਾਂਦਾ।
ਹੂੰ
ਆਪਣਾ ਆਪਣੇ ਕੋਲ ਤਾਂ ਇੱਕ ਸ਼ਾਮ ਨੂੰ ਕੌਲੀ ਨਹੀਂ ਲਈ ਜਾਂਦੀ, ਉਹ ਦੂਜੇ ਦਿਨ ਭੈਣ ਮੋਟਰਸਾਈਕਲ ਲੈ ਆਉਂਦੇ, ਕਾਰਾਂ ਲੈ ਆਉਂਦੇ, ਦੋ ਨੰਬਰ ਵਾਲੇ ਲਿਆ ਸਕਦੇ।
ਹੂੰ
ਰੋਟੀ ਕਮਾਉਣ ਵਾਲਾ ਜਿਹੜਾ ਗਰੀਬ ਆਦਮੀ ਉਹ ਨਹੀਂ ਲਿਆ ਸਕਦਾ।
ਹੂੰ
ਉਹ ਸ਼ਾਮ ਨੂੰ ਸੌ ਰੁਪਈਆ ਦਾ ਦੁੱਧ ਹੁੰਦਾ, ਵੀਹ ਰੁਪਈਆ ਦੀ ਸਬਜ਼ੀ ਹੁੰਦੀ, ਉਹਨੇ ਕੋਲ ਨੂੰ ਬਣਨੇ ਹੁੰਦੇ ਆ, ਉਹਨੇ ਕੋਲ ਲੱਗ ਜਾਂਦੇ ਬਸ।
ਹੂੰ ਹੂੰ
ਦੂਜੇ ਦਿਨ ਹੁਣ ਫਿਰ ਝਾਕ ਹੁੰਦੇ ਵੀ ਦਿਹਾੜੀ ਲਾਈਏ ਤੇ ਰੋਟੀ ਖਾਵਾਂਗੇ।
ਹੂੰ
ਗਰੀਬ ਆਦਮੀ ਦੀ ਇੱਕ ਦਿਹਾੜੀ ਮਰ ਜੇ, ਚਾਰ ਦਿਨ ਸੂਤ ਨਹੀਂ ਆਉਂਦੀ।
ਹੂੰ ਤੇ ਫਿਰ ਜਦੋਂ ਦਿਹਾੜੀ ਕਈ ਵਾਰੀ ਮਰ ਜੇ, ਜਿਵੇਂ ਹੁਣ ਆਮ ਮੌਸਮ ਹੈ, ਤੁਸੀਂ ਕਹਿ ਰਹੇ ਹੋ ਵੀ ਮੇਰੇ ਕੋਲੇ ਕੋਈ ਵੀ ਹੁਣ ਗਾਹਕ ਇੰਨਾ ਜ਼ਿਆਦਾ ਆ ਨਹੀਂ ਰਿਹਾ,
ਮਰ ਜੇ ਜੀ ਫਿਰ ਐਂ ਹੁੰਦਾ ਜਿਵੇਂ ਹੁਣ ਸ਼ਕਰਕੰਦੀ ਲਿਆਂਦੀ ਹੈ, ਉਹਨੂੰ ਬੇਨਤੀ ਕਰ ਲਈਦੀ ਵੀ ਇੱਕ ਦੋ ਦਿਨਾਂ 'ਚ ਤੁਹਾਨੂੰ ਠਹਿਰ ਕੇ ਦੇ ਦਾਂਗੇ, ਥੋੜ੍ਹੇ ਥੋੜ੍ਹੇ ਕਰਕੇ ਦੇ ਦਾਂਗੇ।
ਹੂੰ
ਜਾਂ ਕਿਸੇ ਨੂੰ ਕਹਿ ਦੇਈਦਾ ਤੁਹਾਨੂੰ ਦੁੱਧ ਵਾਰਾ ਦੇ ਦੇ ਬਈ ਤੈਨੂੰ ਸੌ ਦੇਣਾ ਤਾਂ ਵੀਹ ਵੀਹ ਕਰਕੇ ਪੰਜ ਦਿਨਾਂ ਹੀ ਦੇ ਦਾਂਗੇ।
ਹੂੰ ਹੂੰ
ਅਗਲਾ ਮੋੜਦਾ ਨਹੀਂ ਵੀ ਗਰੀਬ ਆਦਮੀ ਹੈ, ਸਾਨੂੰ ਰੋਜ਼ ਨਗਦ ਵੀ ਵਟਾਉਂਦੇ ਹੀ ਆ, ਕੋਈ ਗੱਲ ਨਹੀਂ।
ਹੂੰ
ਸ਼ਹਿਰ ਦੇ ਵਿੱਚ ਸਾਰੇ ਜਾਣਦੇ ਪਛਾਣਦੇ ਆ।
ਤੇ ਤੁਸੀਂ ਵੀ ਹੁਣ ਜੇਕਰ ਇਹ ਵੀਡੀਓ ਦੇਖ ਰਹੇ ਹੋ ਨਾ ਤੇ ਸ਼ੇਅਰ ਜ਼ਰੂਰ ਕਰਿਓ ਜੇ, ਤੇ ਇਹਨਾਂ ਦੀ ਦਿਹਾੜੀ ਮਰਨੀ ਨਹੀਂ ਚਾਹੀਦੀ ਅੱਜ ਤੋਂ ਇਹ ਜ਼ਰੂਰ, ਕਿਉਂਕਿ ਇਹਨਾਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਫੇਰ ਹੀ ਆ। ਅਸੀਂ ਸਾਰਾ ਦਿਨ ਸਕਰੋਲ ਕਰਦੇ ਰਹਿੰਦੇ ਇੰਟਰਨੈਟ ਤੇ, ਜੇਕਰ ਅੱਜ ਇਹਨਾਂ ਦੀ ਅਸੀਂ ਦਿਹਾੜੀ ਬਣਾ ਦਿਆਂਗੇ ਨਾ ਤੇ ਇਹਨਾਂ ਦੀਆਂ ਪਤਾ ਨਹੀਂ ਕਿੰਨੀਆਂ ਦੁਆਵਾਂ, ਤੁਸੀਂ ਤਾਂ ਬਹੁਤ ਦੁਆਵਾਂ ਦਿੰਦੇ ਹੋ।
ਬਹੁਤ ਜੀ, ਅਸੀਂ ਤਾਂ ਕਹਿੰਦੇ ਜਿਹੜਾ ਕੋਈ ਗਾਹਕ ਆਉਂਦਾ, ਹੁਣ ਮੁੰਡੇ ਸ਼ਕਰਕੰਦੀ ਖਾਣ ਆਉਂਦੇ ਆ, ਮੈਂ ਉਹਨਾਂ ਨੂੰ ਬਹੁਤ ਆਸ਼ੀਰਵਾਦ ਦਿੰਦਾ, ਪੁੱਤ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣਾ ਰਾਤ ਚੌਗੁਣਾ ਦੇਵੇ, ਮੈਨੂੰ ਵੀਹ ਰੁਪਏ ਪੰਜਾਹ ਰੁਪਏ ਬਿਠਾ ਕੇ ਗਏ।
ਹੂੰ ਹੂੰ
ਉਹ ਮੁੰਡੇ ਬਹੁਤ ਖੁਸ਼ ਹੋ ਕੇ ਆਉਂਦੇ ਆ ਆਪਣੇ ਕੋਲ।
ਕਿੰਨੇ ਦੀ ਪਲੇਟ ਆ ਤੁਹਾਡੀ ਸ਼ੱਕਰਕੰਦੀ ਦੀ?
ਪਲੇਟ ਤੀਹ ਰੁਪਏ ਦੀ ਹੈ ਜੀ, ਜਿਹੜੀ ਵੱਡੀ ਫੁੱਲ ਆ ਉਹ ਪੰਜਾਹ ਰੁਪਏ ਦੀ।
ਤੇ ਤੀਹ ਤੇ ਪੰਜਾਹ ਰੁਪਈਆਂ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣਾ ਤੇ ਇਹਨਾਂ ਦਾ ਬਹੁਤ ਸਾਰਾ ਫਾਇਦਾ ਹੋ ਜਾਣਾ।
ਹਾਂਜੀ ਹਾਂਜੀ
ਤੇ ਆਪਾਂ ਗੱਲ ਕਰੀਏ ਜ਼ਿੰਦਗੀ ਦੀ, ਜ਼ਿੰਦਗੀ ਇਸ ਉਮਰ 'ਤੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਜਵਾਨੀ ਵੀ ਬਚਪਨ ਵੀ ਵਧੀਆ ਤਰੀਕੇ ਦੇ ਨਾਲ ਬਿਤਾਇਆ ਹੋਣਾ, ਕਿਵੇਂ ਲੱਗਦਾ ਜ਼ਿੰਦਗੀ ਦੇ ਤਜਰਬੇ ਕੀ ਕਹਿੰਦੇ ਆ?
ਹਾਂਜੀ। ਬਾਈ ਜ਼ਿੰਦਗੀ ਦੇ ਤਜਰਬੇ ਇਹੀ ਕਹਿੰਦੇ ਆ ਵੀ ਕਿਸੇ ਨਾਲ ਮਾੜਾ ਚੰਗਾ ਨਾ ਬੋਲੋ, ਵਾਹਿਗੁਰੂ ਨੂੰ ਯਾਦ ਕਰੋ, ਆਪਦੀ ਮਿਹਨਤ ਦੀ ਰੋਟੀ ਕਰਕੇ ਖਾਓ, ਉਹ ਪ੍ਰਮਾਤਮਾ ਆਪ ਹੀ ਆਸ਼ੀਰਵਾਦ ਬਖਸ਼ ਦਿੰਦਾ ਤੁਰਨ ਫਿਰਨ ਦੀ, ਉੱਠਣ ਬੈਠਣ ਦੀ, ਉਸੇ ਨੇ ਆਸ਼ੀਰਵਾਦ ਬਖਸ਼ਣੀ ਹੈ।
ਹੂੰ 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 ਹੂੰ
ਜੇ ਆਪਾਂ ਕਿਸੇ ਨਾਲ ਮਾੜਾ ਕਰਾਂਗੇ, ਠੱਗੀ ਧੋਖਾ ਕਰਾਂਗੇ, ਉਹ ਜਿਹਾ ਆਪਾਂ ਨੂੰ ਬੁੱਧੀ ਬਲ ਨਹੀਂ ਬਖਸ਼ਦਾ।
ਹੂੰ
ਚੰਗਾ ਕਰੋਗੇ ਤਾਂ ਬੁੱਧੀ ਬਲ ਬਖਸ਼ੂਗਾ।
ਹੂੰ।
ਉਹ ਮਾੜਾ ਨਹੀਂ ਬਖਸ਼ਦਾ। ਜੇ ਆਪਾਂ ਕਹਿਣਾ ਮਾੜਾ ਕਰਾਂਗੇ, ਠੱਗੀ ਧੋਖਾ ਕਰਾਂਗੇ ਜਾਂ ਕਿਸੇ ਧੀ ਭੈਣ ਕਨੀ ਦੇਖਾਂਗੇ, ਗਲਤ ਕਰਾਂਗੇ, ਉਹ ਫਿਰ ਆਪਾਂ ਨੂੰ ਬੁੱਧੀ ਬਲ ਨਹੀਂ ਆਉਂਦਾ, ਉਹਦਾ ਆਪਾਂ ਨੂੰ ਨੀਚੇ ਹੀ ਰੱਖਣਾ ਪਊਗਾ।
ਹੂੰ ਹੂੰ ਰੇਹੜੀ ਕਦੋਂ ਤੋਂ ਲਗਾਉਂਦੇ ਆ ਤੁਸੀਂ?
ਆਪਾਂ ਨੂੰ ਹੋ ਗਏ ਤੀਹ ਸਾਲ ਜੀ, ਪੱਚੀ ਤੀਹ ਸਾਲ ਹੋ ਗਏ।
ਪੱਚੀ ਤੀਹ ਸਾਲ ਤੋਂ ਬਸ ਆਹੀ ਕੰਮ ਕਰ ਰਹੇ ਹੋ।
ਹਾਂਜੀ।
ਤੇ ਪੱਚੀ ਤੀਹ ਸਾਲਾਂ ਤੋਂ ਤੁਸੀਂ ਇਸ ਰੇਹੜੀ ਤੋਂ ਕੀ ਕੁਝ ਬਣਾਇਆ ਜਾਂ ਇਹਦੇ ਤੋਂ ਗਵਾਇਆ ਕੁਝ?
ਨਾ ਤਾਂ ਕੋਈ ਗਵਾਇਆ ਜੀ, ਨਾ ਕੋਈ ਬਣਾਇਆ, ਰੋਟੀ ਦਾ ਗੁਜ਼ਾਰਾ ਹੀ ਹੋਈ ਗਿਆ।
ਬਸ ਵੀ ਅੱਜ ਅੱਜ ਕਮਾ ਲਿਆ, ਅੱਜ ਖਾ ਲਿਆ, ਕੱਲ ਦਾ ਫੇਰ ਤਿਆਰ ਹੈ।
ਹਾਂ ਹਾਂ ਹਾਂ, ਕਿ ਐਡਾ ਵੱਡਾ ਮੋਟਾ ਕੰਮ ਤਾਂ ਹੈ ਨਹੀਂ ਜੇ, ਇਹ ਤਾਂ ਰੋਟੀ ਗੁਜ਼ਾਰਾ ਹੀ ਹੈ।
ਹੂੰ
ਹਾਂ, ਕੋਈ ਇਹ ਬੜਾ ਬਿਜ਼ਨਸ ਨਹੀਂ ਹੈ ਵੀ ਦੋ ਚਾਰ ਸੌ ਰੁਪਇਆ ਲਾਓ, ਪੰਜ ਛੇ ਸੌ ਵੱਟ ਲਓ, ਰੋਟੀ ਦਾ ਗੁਜ਼ਾਰਾ ਕਰ ਲਓ, ਦੂਜੇ ਦਿਨ ਪਰਮਾਤਮਾ ਹੋਰ ਦੇ ਦੂਗਾ।
ਹੂੰ ਹੂੰ ਇਹ ਇਹ ਫਿਰ ਐ ਤੁਹਾਨੂੰ ਨਹੀਂ ਲੱਗਦਾ ਵੀ ਕਈ ਵਾਰੀ ਜਿਵੇਂ ਆਪਾਂ ਬੰਦਿਆਂ ਨੂੰ ਦੇਖਦੇ ਆਂ ਵੀ ਮੇਰੇ ਮੇਰੇ ਕੱਲ ਦਾ ਵੀ ਹੋਵੇ, ਮੇਰੇ ਮਹੀਨੇ ਦਾ ਵੀ ਹੋ ਜੇ, ਮੇਰੇ ਪੋਤੇ ਦਾ ਵੀ ਹੋ ਜੇ, ਮੇਰੇ ਪੜਪੋਤੇ ਦਾ ਵੀ ਹੋ ਜੇ, ਤੁਸੀਂ ਕਹਿੰਦੇ ਹੋ ਵੀ ਤੁਸੀਂ ਇਸ ਤਰੀਕੇ 'ਚ ਖੁਸ਼ ਹੋ ਵੀ ਅੱਜ ਖਾ ਲਈ ਤੇ ਕੱਲ ਨੂੰ ਫੇਰ ਵੇਖ ਲਾਂਗੇ?
ਹਾਂ ਹਾਂ ਹਾਂ, ਪਰਮਾਤਮਾ ਦੇ ਜਾਂਦਾ, ਆਪੇ ਦੇਊਗਾ ਜੀ, ਉਸੇ ਨੇ ਦੇਣਾ, ਉਸੇ ਦੇ ਡੋਰੀਆਂ ਸਿੱਟੀਆਂ ਹੋਈਆਂ।
ਹੂੰ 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 ਤੇ ਤੁਹਾਨੂੰ ਨਹੀਂ ਇਹ ਹੈਗੀ ਵੀ ਚਾਹਤ ਵੀ ਮੈਂ ਅਗਲੇ ਆਉਣ ਵਾਲੇ ਮਹੀਨੇ ਦੀ ਵੀ ਜੋੜਾਂ ਮੇਰੇ?
ਨਹੀਂ ਜੀ, ਇਹ ਹੁਣ ਇਸ ਕੰਮ ਦੇ ਵਿੱਚ ਹੁਣ ਸਰ ਜੁੜਦਾ ਹੀ ਨਹੀਂ। ਉਹ ਆਪਾਂ ਜੇ ਕਿਸੇ ਦੇ ਚੱਕ ਕੇ ਲਿਆਵਾਂਗੇ, ਚੋਰੀ ਕਰਾਂਗੇ, ਫਿਰ ਆਪਣੀ ਬੇਇੱਜ਼ਤੀ ਵਾਲਾ ਕੰਮ ਹੈ।
ਹੂੰ ਹੂੰ
ਆਪਾਂ ਇਹ ਕੰਮ ਕਰਨਾ ਹੀ ਨਹੀਂ, ਆਪਾਂ ਤਾਂ ਆਪਦੀ ਮਿਹਨਤ ਕਰਕੇ ਖਾਣਾ।
ਹੂੰ
ਜਿਹੜੇ ਕੰਮ 'ਚ ਵਾਹਿਗੁਰੂ ਖੁਸ਼ ਹੈ ਉਸੇ 'ਚ ਹੀ ਰੱਖਣਾ ਉਹਦੀ ਰਜਾ।
ਅੱਜ ਕੱਲ ਮੁੰਡੇ ਕੰਮ ਦੀ ਸ਼ਰਮ ਬਹੁਤ ਮੰਨਦੇ ਆ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿੰਦੇ ਹਾਂ ਜੀ ਮਿਹਨਤ ਕਰੋ, ਕੰਮ ਕਰੋ।
ਹੂੰ
ਹੁਣ ਉਹਨਾਂ ਦੀ ਉਮਰ ਹੈ, ਜੇ ਹੁਣ ਤੋਂ ਕੰਮ ਕਰਨ ਲੱਗਣਗੇ ਤਾਂ ਉਹ ਚੰਗੇ ਰਹਿਣਗੇ।
ਹੂੰ ਹੂੰ
ਜੇ ਹੁਣ ਤੋਂ ਬਹਿ ਜਾਣਗੇ ਫਿਰ ਤਾਂ ਉਹਨਾਂ ਦੇ ਗੋਡੇ ਵੀ ਰਹਿ ਜਾਣਗੇ, ਉਹਨਾਂ ਨੇ ਕੰਮ ਹੀ ਨਹੀਂ ਕਰਨਾ।
ਹੂੰ ਹੂੰ
ਨਸ਼ੇ ਪੱਤੇ ਤੋਂ ਰਹਿਤ ਰਹੋ, ਇਹੋ ਜਿਹੀ ਚੀਜ਼ ਨੂੰ ਨੇੜੇ ਨਾ ਲਿਆਓ। ਕਿਉਂ ਆਪਾਂ ਖਾਵਾਂ ਪੀਵਾਂਗੇ ਤੇ ਆਪਣੇ ਦੇਖਣ ਵਾਲੇ ਯਾਰ ਮਿੱਤਰ ਵੀ, ਆਪਣੇ ਬੱਚੇ ਵੀ ਦੇਖ ਕੇ ਉਹ ਵੀ ਲੱਗਣਗੇ।
ਹੂੰ ਹੂੰ ਹੂੰ
ਅਸੀਂ ਕਹਿੰਦੇ ਨਾ, ਇਹ ਚੀਜ਼ਾਂ ਛੱਡ ਦਿਓ, ਚੱਜ ਦੀ ਖਾ ਚੀਜ਼ ਖਾਓ, ਦੁੱਧ ਪੀਓ, ਸ਼ਕਰਕੰਦੀ, ਕੋਈ ਫਲ ਫਰੂਟ, ਕੋਈ ਜੂਸ ਵਗੈਰਾ, ਇਹੋ ਜਿਹੀਆਂ ਚੀਜ਼ਾਂ।
ਅੱਜ ਕੱਲ ਅੱਜ ਕੱਲ ਨੌਜਵਾਨਾਂ ਵੀ ਆ ਸ਼ੱਕਰਕੰਦੀ ਨੂੰ ਤਾਂ ਬਹੁਤ ਸਾਰੇ ਆਪਣੇ ਜੇਕਰ ਕਿਹਾ ਜਾਵੇ ਅੱਜ ਦੀ ਜਿਹੜੀ ਹੋਣ ਵਾਲੀ ਪੀੜ੍ਹੀ ਹੈ, ਬੱਚੇ ਆ, ਨੌਜਵਾਨ ਆ, ਉਹ ਪਸੰਦ ਹੀ ਨਹੀਂ ਕਰਦੇ।
ਹਾਂਜੀ,
ਇਹਦੇ ਚ ਕੀ ਕੁਝ ਗੁਣ ਹੁੰਦੇ ਆ?
ਇਹਦੇ ਚ ਗੋਡਿਆਂ ਗਾਡਿਆਂ ਵਾਸਤੇ ਹੁੰਦੀ ਹੈ ਜੀ ਤਾਕਤਵਰ, ਜਿਹਨੇ ਗੋਡੇ ਦਰਦ ਕਰਦੇ ਉਹਨੂੰ ਸ਼ਕਰਕੰਦੀ ਖਾਵੇ।
ਹੂੰ ਅੱਛਾ। ਹੂੰ
ਬਾਕੀ ਇਹ ਠੰਡ ਦੇ ਵਿੱਚ ਬਹੁਤ ਚੰਗੀ ਹੈ।
ਹੂੰ
ਜਿੱਥੇ ਬੱਚੇ ਨੂੰ ਠੰਡ ਲੱਗੀ ਹੈ, ਛਾਤੀ ਛੁੱਤੀ ਦੁਖੀ ਹੈ, ਉਹਨੂੰ ਇੱਕ ਦੋ ਫਾੜੀਆਂ ਖਵਾ ਕੇ ਉੱਤੇ ਰਜਾਈ ਲੇਪ ਦੇ ਦਿਓ, ਉਹਦੀ ਛਾਤੀ ਖੁੱਲ ਜੂਗੀ।
ਹੂੰ ਹੂੰ ਅੱਛਾ।
ਬਾਕੀ ਗਰਮ ਹੁੰਦੀ ਹੈ, ਤੇ ਗੋਡਿਆਂ ਨੂੰ ਬਹੁਤ ਚੰਗੀ ਚੀਜ਼ ਹੈ ਬਜ਼ੁਰਗਾਂ ਵਾਸਤੇ।
ਹੂੰ
ਮੇਰੇ ਕੋਲ ਕਈ ਬਜ਼ੁਰਗ ਆ ਕੇ ਖਾਂਦੇ ਆ ਪਿੰਡਾਂ ਦੇ, ਡੇਲੀ ਆਉਂਦੇ ਰਹੇ, ਖਾਂਦੇ ਰਹੇ।
ਹੂੰ ਹੂੰ ਹੂੰ
ਗੋਡਿਆਂ ਵਾਸਤੇ ਚੰਗੀ ਚੀਜ਼ ਹੈ, ਛਾਤੀ ਵਾਸਤੇ ਵੀ ਠੀਕ ਹੈ, ਉਹ ਤਾਕਤਵਰ ਵੀ ਹੈ ਤੇ ਸਰਦੀਆਂ ਦਾ ਤੋਹਫਾ ਹੀ ਹੈ।
ਹੂੰ
ਤੇ ਆਉਂਦਾ ਵੀ ਥੋੜ੍ਹੇ ਜਿਹਾ ਨਹੀਂ ਹੈ, ਮਹੀਨਾ ਡੇਢ ਮਹੀਨਾ ਦੋ ਮਹੀਨੇ ਆਉਂਦਾ, ਬੜਾ ਚਿਰ ਨਹੀਂ ਆਉਂਦਾ।
ਹੂੰ ਤੇ ਤੁਸੀਂ ਜਿਹੜੇ ਹੁਣ ਵੀਡੀਓ ਦੇਖ ਰਹੇ ਆ ਜੈਤੋ ਦੇ ਲੋਕ ਜਾਂ ਬਾਹਰੋਂ ਕੋਈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬਸ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਸਾਡੇ ਜਲ ਜੀਰਾ ਲੈਮਨ ਲਾਵਾਂਗੇ।
ਹੂੰ
ਤੁਹਾਨੂੰ ਇਹ ਬੇਨਤੀ ਹੈ ਵੀ ਸਾਨੂੰ ਦੋ ਰੁਪਏ ਉਠਾਓਗੇ, ਪ੍ਰਮਾਤਮਾ ਤੁਹਾਨੂੰ ਬਹੁਤ ਬਹੁਤ ਕੁਝ ਦੇਊਗਾ, ਦੁੱਗਣਾ ਚੌਗੁਣਾ ਦੇਊਗਾ।
ਹੂੰ
ਅਸੀਂ ਮਿਹਨਤ ਕਰਕੇ ਲੈਣਾ ਜੀ, ਕੋਈ ਖਵਾ ਕੇ ਲੈਣਾ, ਵੈਸੇ ਤਾਂ ਲੈਣਾ ਨਹੀਂ, ਪਰ ਅਸੀਂ ਇਹ ਤੁਹਾਨੂੰ ਬੇਨਤੀ ਕਰਦੇ ਹਾਂ।
ਹੂੰ ਇਹ ਇਹ ਵੀ ਖਾਸ ਗੱਲ ਹੈ, ਇਹ ਹੱਥ ਨਹੀਂ ਅੱਡਣਾ ਚਾਹੁੰਦੇ, ਇਹ ਇਹ ਨਹੀਂ ਕਹਿਣਾ ਚਾਹੁੰਦੇ ਵੀ ਮੈਨੂੰ ਕੋਈ ਕੋਈ ਖਾਮਖਾ ਮੇਰੇ ਖਾਤੇ 'ਚ ਪੈਸੇ ਪਾ ਦਿਓ।
ਹਾਂ,
ਇਹ ਨਹੀਂ ਕਹਿਣਾ ਚਾਹੁੰਦੇ। ਇਹ ਚਾਹੁੰਦੇ ਆ ਕਿ ਮੈਨੂੰ ਮੇਰੀ ਮਿਹਨਤ ਦੀ ਕਮਾਈ ਦਿਓ, ਮੈਨੂੰ ਮੇਰੀ ਦੁਕਾਨ ਤੇ ਆ ਕੇ, ਮੇਰੀ ਰੇਹੜੀ ਤੇ ਆ ਕੇ ਮੇਰਾ ਸਮਾਨ ਖਰੀਦੋ। ਤੇ ਹਾਂ,
ਦੋ ਰੁਪਏ ਉਠਾਉਣਗੇ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਪ੍ਰਮਾਤਮਾ ਨੂੰ ਦੁੱਗਣਾ ਚੌਗੁਣਾ ਦੇਊਗਾ।
ਹੂੰ
ਗਰੀਬ ਨੂੰ ਉਠਾਓਗੇ ਤਾਂ ਆਸ਼ੀਰਵਾਦ ਦੇਊਗਾ।
ਹੂੰ
ਸ਼ਾਹੂਕਾਰ ਨੂੰ ਤਾਂ ਆਪਾਂ ਰੋਜ਼ ਵਟਾਉਣੇ ਹੀ।
ਹੂੰ ਬਿਲਕੁਲ। ਤੁਸੀਂ ਜੇਕਰ ਇਸ ਵੀਡੀਓ ਦੇ ਐਂਡ ਤੱਕ ਆ ਗਏ ਹੋ ਤਾਂ ਤੁਸੀਂ ਸਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਨੂੰ ਫੋਲੋ ਕਰੋ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ ਤੇ ਤੁਸੀਂ ਜੁੜੇ ਰਹੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।